ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜ ਤੁਹਾਨੂੰ ਆਂਡੇ ਛਿੱਲਣੇ ਸਿਖਾਈਏ, ਦੇਸੀ ਮੁਰਗੀ ਦੇ ਆਂਡੇ ਹੈ।
ਦੇਸੀ ਅੰਡੇ ਆ।
ਪਹਿਲਾਂ ਆਂਡੇ ਨੂੰ ਥੋੜ੍ਹਾ ਜਿਹਾ ਫੋੜ ਲਓ ਪੋਲਾ ਜਿਹਾ ਅਤੇ ਉਹ ਤੋਂ ਬਾਅਦ ਹੱਥ 'ਤੇ ਘੁਮਾ ਲਓ ਗੋਲ ਗੋਲ।
ਮਾੜਾ ਭੰਨ ਕੇ
ਘੁਮਾ ਕੇ ਅਤੇ ਛਿੱਲੋ ਪਿਆਰ ਨਾਲ। ਆਂਡਾ ਪੂਰਾ ਵਧੀਆ ਛਿੱਲਿਆ ਜਾਂਦਾ, ਸਾਰਾ ਛਿਲਕਾ ਲਹਿ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਦੇਸੀ ਮੁਰਗੀ ਦਾ ਅੰਡਾ। ਕੋਈ ਵੀ ਅੰਡਾ ਲਾ ਲਓ, ਮੰਨ ਲਓ ਜਿਹੜਾ ਫਾਰਮੀ ਅੰਡਾ ਹੁੰਦਾ, ਛਿੱਲਣਾ
ਅਤੇ ਆਂਡੇ ਨੂੰ ਥੋੜ੍ਹਾ ਜਿਹਾ ਭੰਨ ਕੇ ਜੋ ਤੇੜਾਂ ਜਿਹੀਆਂ ਆ ਆ ਗਈਆਂ ਉਹ 'ਚ ਤੇ ਉਦੋਂ ਹੱਥ 'ਤੇ ਗੋਲ ਗੋਲ ਘੁਮਾ ਲਓ।
ਜਮਾਂ ਸਹੀ ਛਿੱਲਿਆ।
ਉਹ ਦੇਖੋ, ਆਂਡਾ ਕਿੰਨਾ ਵਧੀਆ ਛਿੱਲਿਆ ਗਿਆ।
ਦਿਖਾ ਛਿਲਕਾ।
ਸਹੀ ਹੈ ਨਾ? ਹੁਣ ਤੁਹਾਨੂੰ ਦੂਸਰਾ ਆਂਡਾ ਛਿੱਲ ਕੇ ਦਿਖਾਉਣੇ ਆ। ਐਂ ਥੋੜ੍ਹਾ ਜਿਹਾ ਉਹ ਕਰ ਲਓ ਅਤੇ ਉਹ ਤੋਂ ਬਾਅਦ 'ਤੇ ਘੁਮਾਓ ਇਹਨੂੰ। ਐਂ ਕਰਕੇ ਪੋਲਾ ਪੋਲਾ ਘੁਮਾ ਕੇ ਆਂਡਾ ਪੂਰਾ ਘੈਂਟ ਛਿੱਲਿਆ ਜਾਂਦਾ। ਇਹ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ ਅਤੇ ਹੁਣ ਤੁਹਾਡੇ ਕੋਲੇ ਹੋਰ ਜਾਣਕਾਰੀ ਦੇਵਾਂਗੇ ਤੁਹਾਨੂੰ।
ਹਾਰਡ ਹੁੰਦਾ।
ਇੱਥੇ ਦੇਖੋ, ਦੂਸਰਾ ਆਂਡਾ ਵੀ ਛਿੱਲ ਕੇ ਦਿਖਾਉਣੇ ਤੁਹਾਨੂੰ। ਅਤੇ ਐਂ ਹੌਲੀ ਹੌਲੀ ਛਿਲਕੇ ਲਾਈ ਚੱਲੋ ਅਤੇ ਆਂਡਾ ਪੂਰਾ ਵਧੀਆ
ਸਹੀ ਛਿੱਲਿਆ ਜਾਂਦਾ।
ਛਿੱਲੇ ਜਾਓ।
ਆਂਡਾ ਪੂਰਾ ਵਧੀਆ ਛਿੱਲਿਆ ਜਾਊਗਾ।
ਜਾਊ।
ਠੀਕ ਹੈ ਜੀ, ਅੱਜ ਤੁਹਾਨੂੰ ਆਂਡੇ ਉਬਾਲਣ ਦਾ ਤਰੀਕਾ ਦੱਸਾਂਗੇ। Okay bye, Tata.
ਖਾਣੀ ਜੀ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਆਹ ਦੇਖੋ।
ਲਓ ਜੀ, ਸਾਰਿਆਂ ਨੂੰ ਆਪਣੀ ਵੀਡੀਓ ਦੇਖਦੇ ਆ।
ਲਾਈਕ ਵੀ ਕਰ ਲਿਓ ਜੀ।